ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪ ਸਭ ਨਾਲ ਇੱਕ ਵੀਡੀਓ ਸਾਂਝਾ ਕਰ ਰਹੇ ਹਾਂ। ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਜੀ ਨੇ ਬਹੁਤ ਸਮਾਂ ਪਹਿਲਾਂ ਇੱਕ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਸੀ ਕਿ ਨਹਿਰੀ ਪਾਣੀ ਹਰ ਇੱਕ ਖੇਤ ਤੱਕ ਪਹੁੰਚਾਇਆ ਜਾਵੇ, ਕਿਉਂਕਿ ਨਹਿਰਾਂ ਦੀ ਹਾਲਤ ਹੈ ਜੋ ਉਹ ਬਹੁਤ ਜ਼ਿਆਦਾ ਖਸਤਾ ਸੀ, ਜਿਸ ਕਰਕੇ ਪੂਰਾ ਪਾਣੀ ਕਿਸੇ ਵੀ ਖੇਤ ਤੱਕ ਨਹੀਂ ਪਹੁੰਚ ਰਿਹਾ ਸੀ ਤੇ ਕਿਸੇ ਵੀ ਕਿਸਾਨ ਤੱਕ ਨਹੀਂ ਪਹੁੰਚ ਰਿਹਾ ਸੀ। ਪਰ ਹੁਣ ਨਹਿਰਾਂ ਦੇ ਪਾਣੀ ਨੂੰ ਹਰ ਖੇਤ ਤੱਕ ਪਹੁੰਚਾਉਣ ਲਈ ਜੋ ਵਿਧਾਨ ਸਭਾ ਦੇ ਵਿੱਚ ਆਵਾਜ਼ ਚੁੱਕੀ ਆ ਨਾ, ਅੱਜ ਉਸ ਦਾ ਆਪਾਂ ਕਹਿ ਸਕਦੇ ਆ ਰੰਗ ਸਾਨੂੰ ਸਭ ਨੂੰ ਦੇਖਣ ਨੂੰ ਮਿਲ ਰਿਹਾ। ਸੋ ਤੁਹਾਨੂੰ ਦਿਖਾਉਂਦੇ ਆ ਨਹਿਰ ਦਾ ਜਿਹੜਾ ਕੰਮ ਹੈ, ਨਹਿਰ ਦਾ ਜਿਹੜਾ ਕੰਮ ਹੈ ਉਹ ਕਿਸ ਤਰ੍ਹਾਂ ਚੱਲ ਰਿਹਾ ਹੈ ਤੇ ਪੰਜਾਬ ਦੇ ਵਿੱਚ ਇੱਕ ਛੋਟੀ ਜਿਹੀ ਆਵਾਜ਼ ਦੇ ਨਾਲ ਪੂਰੇ ਪੰਜਾਬ ਨੂੰ ਜਿਹੜਾ ਨਹਿਰੀ ਪਾਣੀ ਹੈ ਉਹ ਵੀ ਮਿਲਣ ਜਾ ਰਿਹਾ ਹੈ ਤੇ ਪੱਕੀਆਂ ਨਹਿਰਾਂ ਦੇ ਥਰੂ ਪਾਣੀ ਘੱਟ ਵੀ ਨਹੀਂ ਜਾਊਗਾ, ਪਾਣੀ ਪੂਰਾ ਜਾਊਗਾ, ਹਰ ਇੱਕ ਖੇਤ ਨੂੰ ਜਿਹੜਾ ਨਹਿਰੀ ਪਾਣੀ ਹੈ ਉਹ ਮਿਲੇਗਾ। ਸੋ ਤੁਹਾਨੂੰ ਇੱਕ ਨਹਿਰ ਹੈ ਜੋ ਬਣ ਰਹੀ ਹੈ ਉਹਦਾ ਦ੍ਰਿਸ਼ ਦਿਖਾ ਰਹੇ ਹਾਂ। ਸੋ ਦੋਸਤੋ, ਜੇਕਰ ਭਗਵੰਤ ਮਾਨ ਸਰਕਾਰ ਦੇ ਇਹ ਕੰਮ ਹਰ ਇੱਕ ਖੇਤ ਤੱਕ ਪਾਣੀ ਪਹੁੰਚਾਉਣਾ ਤੁਹਾਨੂੰ ਚੰਗੇ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਨਾਲ ਵੀਡੀਓ ਸਾਂਝਾ ਕਰਾਂਗੇ ਕਿ ਕਿਸ ਤਰ੍ਹਾਂ ਨਹਿਰਾਂ ਦੇ ਵਿੱਚ ਪਾਣੀ ਹਰ ਇੱਕ ਖੇਤ ਤੱਕ ਪਾਣੀ ਪਹੁੰਚਾਉਣ ਲਈ ਮਾਨ ਸਰਕਾਰ ਵੱਲੋਂ ਵੱਡੇ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ। ਇਹ ਜੀ ਹਲਕਾ ਸ਼ੁਤਰਾਣਾ ਦਾ ਪਿੰਡ ਬੇਲੂ ਮਾਜਰਾ ਹੈ, ਜਿੱਥੋਂ ਵੱਡੇ ਭਾਖੜੇ ਦੇ ਵਿੱਚੋਂ ਨਹਿਰ ਕੱਢੀ ਗਈ ਹੈ ਤੇ ਇਹਨੂੰ ਪੱਕੀ ਬਣਾਉਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਨਹਿਰਾਂ ਨੇ ਜਿਹੜੀਆਂ ਉਹ ਬਣਾਈਆਂ ਜਾਣਗੀਆਂ। ਸੋ ਤੁਹਾਨੂੰ ਨਹਿਰ ਦਾ ਜਿਹੜਾ ਕੰਮ ਚੱਲ ਰਿਹਾ ਉਹ ਦਿਖਾ ਰਿਹਾ ਹੈ। ਜੇਕਰ ਮਾਨ ਸਰਕਾਰ ਦਾ ਦੋਸਤੋ ਕੰਮ ਸਹੀ ਲੱਗਿਆ, ਚੰਗਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਸਭ ਤੋਂ ਵੱਡੀ ਗੱਲ ਕਿ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਾ ਦਿਓ ਤਾਂ ਜੋ ਚੰਗੇ ਕੰਮਾਂ ਦੀ ਤਾਰੀਫ ਆਪਾਂ ਸਾਰੇ ਕਰੀਏ। ਜਿਹੜੇ ਚੰਗੇ ਕੰਮ ਨੇ ਉਹਨਾਂ ਦਾ ਸਾਡਾ ਸਿਹਰਾ ਏ ਜਿਹੜਾ ਉਹ ਸਰਕਾਰ ਨੂੰ ਦੇਣਾ ਬਣਦਾ ਏ ਤੇ ਜਿਹੜੇ ਆਪਣੇ ਕੰਮ ਨੇ ਉਹ ਹੋ ਰਹੇ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਹੁਣ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਸਾਫ਼ ਦਿਖਾ ਰਿਹਾ ਜੀ, ਇਹ ਦੇਖੋ ਕਿਸ ਤਰ੍ਹਾਂ ਨਹਿਰ ਦਾ ਕੰਮ ਹੈ ਜਿਹੜਾ ਚੱਲ ਰਿਹਾ ਏ। ਆਪਣਾ ਭਰਾ, ਇੱਕ ਗੱਲ ਪੁੱਛਣੀ ਸੀ, ਇਹ ਨਹਿਰ ਕਿੰਨੇ ਫੁੱਟ ਹੈ ਤੇ ਕਿੰਨੇ ਕੁ ਵੱਡੀ ਹੈ, ਕਿੰਨੇ ਕੁ ਵੱਡੀ ਬਣੂਗੀ ਹੈ, ਕਿੰਨੀ ਚੌੜੀ ਹੈ ਇਹ, ਕਿਹੜਾ ਇਹ ਹੈੱਡ ਵੱਜਦਾ ਏ?
ਸਰ, ਇਹ ਸੈਕਸ਼ਨ ਧਨੇਠਾ ਚੋਆ ਬ੍ਰਾਂਚ 2 ਹੈੱਡ ਵੱਜਦਾ ਤੇ ਇਹ ਜਿਹੜੀ ਨਹਿਰ ਆ ਗਈ, ਜਾਣੀ ਕਿ ਇਹਦੇ ਵਿੱਚ 7 ਫੁੱਟ ਦੇ ਕਰੀਬ ਡੂੰਘਾਈ ਆ ਤੇ 22 ਫੁੱਟ ਦੇ ਕਰੀਬ ਚੌੜਾਈ ਆ। ਇਹਦੇ ਵਿੱਚ 180 ਤੋਂ ਲਾ ਕੇ 100 ਦੇ ਵਿੱਚ ਕਿਊਸਕ ਪਾਣੀ ਚੱਲ ਸਕਦਾ ਜੇ ਚਲਾਉਣਾ ਚਾਹੀਏ। ਤੇ ਹੁਣ ਅਸੀਂ ਮੰਗ ਰੱਖਾਂਗੇ ਵਿਧਾਇਕ ਸਾਹਿਬ ਅੱਗੇ ਵੀ ਇਹਦੇ ਵਿੱਚ ਪਾਣੀ ਦੀ ਵੀ ਡਿਮਾਂਡ ਵੱਧ ਕੀਤੀ ਜਾਵੇ। ਪਹਿਲਾਂ ਇਹਦੇ ਵਿੱਚ 44 ਕਿਊਸਕ ਪਾਣੀ ਦੀ ਡਿਮਾਂਡ ਸੀ, ਹੁਣ ਇਹਦੇ ਵਿੱਚ ਅਸੀਂ ਵਧਾ ਕੇ ਇਹਨੂੰ 60, 70, 80 ਦੇ ਕਰੀਬ ਜਿੰਨੀ ਕਰੀ ਬਣਦੇ ਅਧਿਕਾਰੀਆਂ ਨਾਲ ਗੱਲ ਕਰਕੇ ਐਮਐਲਏ ਸਾਹਿਬ ਦੱਸਣਗੇ।
ਕਿ ਕਿਹੜਾ ਹਲਕਾ ਵਿਧਾਇਕ ਨੇ ਜਿਨ੍ਹਾਂ ਦੇ ਤੁਸੀਂ ਗੱਲ ਕਰ ਰਹੇ ਹੋ, ਜਿਨ੍ਹਾਂ ਨੇ ਗੱਲ ਕੀਤੀ ਆ ਪਾਣੀ ਦੇ ਬਾਰੇ, ਸੋ ਉਹਨਾਂ ਬਾਰੇ ਵੀ ਜ਼ਰੂਰ ਗੱਲਾਂ ਕਰੋ, ਕਿਉਂਕਿ ਉਹਨਾਂ ਬਾਰੇ ਆਪਣਾ ਹੱਕ ਬਣਦਾ ਹੈ, ਕਿਉਂਕਿ ਉਹਨਾਂ ਨੇ ਆਪਣੇ ਲਈ ਬਹੁਤ ਵੱਡਾ ਕੰਮ ਕਹਿ ਸਕਦੇ ਆ, ਪੰਜਾਬ ਦੀ ਖੇਤੀ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਪਾਣੀਆਂ ਲਈ ਬਹੁਤ ਵੱਡਾ ਕੰਮ ਕੀਤਾ। ਉਹ ਕਿਹੜੇ ਐਮਐਲਏ ਸਾਹਿਬ ਨੇ ਜਿਨ੍ਹਾਂ ਨੇ ਇਹ ਕਾਰਜ ਕੀਤਾ ਹੈ?
ਸਾਰੇ ਤਾਂ ਕਹਿਣ ਦੀ ਲੋੜ ਹੀ ਨਹੀਂ, ਜਾਣੀ ਕਿ ਵੀ ਸਾਰਾ ਪੰਜਾਬ ਹੀ ਜਾਣਦਾ ਇੱਕ ਸਰਦਾਰ ਕੁਲਵੰਤ ਸਿੰਘ ਬਾਜੀਗਰ ਐਮਐਲਏ ਵਿਧਾਨ ਸਭਾ ਹਲਕਾ ਸਤਰਾਣਾ ਤੋਂ 117 ਮੀਟਰ ਤੋਂ, ਜਾਣੀ ਕਿ ਵੀ ਜਿਹੜੇ ਹਲਕਾ ਕਹਿੰਦਾ 117 ਨੰਬਰ ਉਹ ਤੋਂ, ਤੇ ਉਹਨਾਂ ਦਾ ਮੁੱਦਾ ਹੀ ਹੈ। ਉਹਨਾਂ ਨੇ ਉਹੀ ਇੱਕ ਮੁੱਦੇ ਠੋਕ ਠੋਕ ਚੱਕਦੇ ਨੇ, ਚਾਹੇ ਸਕੂਲਾਂ ਦਾ ਹੋਵੇ, ਚਾਹੇ ਉਹਦਾ ਬਾਬਿਆਂ ਦਾ ਵੀ ਜਾਣੀ ਕਿ ਉਹਨਾਂ ਨੇ ਇੱਕ ਮੁੱਦਾ ਚੱਕਿਆ ਪਿੱਛੇ, ਚਾਹੇ ਸਿਹਤ ਦਾ ਹੋਵੇ। ਇਹ ਜਿਹੜੀ ਨਹਿਰ ਆ ਆਪਣੀ ਨਾ, ਇਹ ਉਹਨਾਂ ਦਾ ਜਾਣੀ ਕਿ ਸਾਰਿਆਂ ਨੂੰ ਸਭ ਤੋਂ ਵੱਡਾ ਉਪਰਾਲਾ ਗਾ।
ਤੇ ਇਸ ਨੂੰ ਇੱਕ ਗੱਲ ਪੁੱਛਣੀ ਹੈ, ਚਲੋ ਆਪਾਂ ਤੁਰਦੇ ਹਾਂ, ਕਿੰਨੇ ਕੁ ਲੋਕਾਂ ਨੂੰ ਇਹਦਾ ਫਾਇਦਾ ਹੋਣ ਵਾਲਾ ਇਸ ਨਹਿਰ ਦਾ ਨਾ, ਕਿੰਨੇ ਕੁ ਲੋਕਾਂ ਨੂੰ ਵੱਡਾ ਫਾਇਦਾ ਜਿਹੜਾ ਹੋਊਗਾ ਤੇ ਕਿਸ ਤਰ੍ਹਾਂ ਹੋਊਗਾ?
ਸਾਰੇ ਇਹ ਫਾਇਦਾ ਘੱਟੋ ਘੱਟ 70 ਤੋਂ 80 ਪਿੰਡਾਂ ਨੂੰ ਫਾਇਦਾ ਹੋਣਾ ਇਸ ਦਾ ਸਰ, 70 ਤੋਂ 80 ਘੱਟੋ ਘੱਟ, ਕੀ ਪਤਾ ਹਜ਼ਾਰਾਂ, ਹਾਂ ਹਜ਼ਾਰਾਂ ਹਜ਼ਾਰਾਂ ਲੱਖਾਂ ਏਕੜ ਦੇ ਕਰੀਬ ਇਹਦਾ ਫਾਇਦਾ ਹੋਣਾ ਸਰ, ਹਜ਼ਾਰਾਂ।
ਮਤਲਬ ਕਹਿਣ ਦਾ ਇੱਕ ਨਹਿਰ ਦਾ। ਤੇ ਇਸ ਨਹਿਰ ਦੀ ਤੁਸੀਂ ਜਾਂਚ ਵੀ ਕਰ ਰਹੇ ਹੋ, ਦੇਖ ਵੀ ਰਹੇ ਹੋ, ਜਿਹੜਾ ਪ੍ਰਸ਼ਾਸਨ ਨੇ, ਮੁਲਾਜ਼ਮ ਨੇ, ਉਹਨਾਂ ਵੱਲੋਂ ਪੂਰੀ ਇਨਕੁਆਇਰੀ ਕੀਤੀ ਜਾ ਰਹੀ ਹੈ ਕਿ ਕੋਈ ਢਿੱਲ ਤਾਂ ਨਹੀਂ ਹੈਗੀ, ਕੋਈ ਕਮੀ ਦੀ ਗੁੰਜਾਇਸ਼ ਤਾਂ ਨਹੀਂ ਹੈਗੀ, ਉਹ ਤੁਸੀਂ ਇੱਥੇ ਨੋਟ ਕਰ ਰਹੇ ਹੋ ਸਾਰੀਆਂ ਗੱਲਾਂ?
ਸਰ ਹਾਂ ਹਾਂ ਬਿਲਕੁਲ, ਅਸੀਂ ਸਾਰੀਆਂ ਗੱਲਾਂ ਨੋਟ ਕਰ ਰਹੇ ਹਾਂ ਸਰ। ਇਹਦੇ ਪ੍ਰਸ਼ਾਸਨ ਵੀ ਆਉਂਦਾ ਤੇ ਚੈਕਿੰਗ ਵੀ ਹੁੰਦੀ ਰਹਿੰਦੀ ਆ, ਐਸਡੀਓ ਸਾਹਿਬ, ਜੇ ਸਾਹਿਬ ਸਾਰੇ ਆਉਂਦੇ ਨੇ, ਤੇ ਇੱਥੇ ਆਮ ਆਦਮੀ ਪਾਰਟੀ ਦੀ ਟੀਮ ਵਗੈਰਾ ਵੀ ਆਉਂਦੀ ਰਹਿੰਦੀ ਆ ਵੀ ਕਿੱਦਾਂ ਦਾ ਕੰਮ ਹੋ ਰਿਹਾ ਹੈਗਾ, ਵੀ ਕਿਤੇ ਕੰਮ 'ਚ ਕੋਈ ਢਿੱਲ ਜਾਂ ਕੋਈ ਹੋਰ ਜਾਂ ਕੋਈ ਇਹੋ ਜਿਹੀ ਤਾਂ ਵੀ ਕੋਈ ਸਥਿਤੀ ਤਾਂ ਨਹੀਂ ਹੈਗੀ ਵੀ ਜਿੱਥੇ ਕੋਈ ਘਪਲਾ ਹੁੰਦਾ ਹੋਵੇ। ਕੋਈ ਕਿਸੇ ਪ੍ਰਕਾਰ ਦਾ ਘਪਲਾ ਨਹੀਂ, ਸਾਰਾ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਪੂਰਾ ਮਾਲ ਪੈ ਕੇ ਫਿਰ ਤਿਆਰ ਹੋ ਰਿਹਾ ਸਾਰੇ, ਘੱਟੋ ਘੱਟ ਦੀ 70 ਸਾਲ ਦੀ ਮਿਆਦ ਹੋਊਗੀ।
70 ਸਾਲ ਦੀ ਮਿਆਦ ਹੋਊਗੀ ਇਸ ਦੀ ਨਹਿਰ ਦੀ।
ਹਾਂਜੀ ਜੀ ਸਰ।
ਤੇ ਇੱਕ ਪਾਣੀ ਦਾ ਫਾਇਦਾ, ਪਹਿਲਾਂ ਕਿੰਨਾ ਕਿਊਸਕ ਪਾਣੀ ਇਸ ਨਹਿਰ ਦੇ ਵਿੱਚ ਚੱਲਦਾ ਸੀ ਤੇ ਹੁਣ ਕਿੰਨਾ ਕਿਊਸਕ ਪਾਣੀ ਇਸ ਨਹਿਰ ਦੇ ਵਿੱਚ ਚੱਲੇਗਾ?
ਸਰ ਪਹਿਲਾਂ ਇਹਦੇ ਵਿੱਚ 44 ਕਿਊਸਕ ਪਾਣੀ ਚੱਲਦਾ ਸੀਗਾ।
ਠੀਕ ਹੈ।
44 ਨਹੀਂ, 44 ਪਾਸ ਸੀਗਾ, ਚੱਲਦਾ ਸੀ ਇਹਦੇ ਵਿੱਚ 20 ਤੋਂ 25 ਕਿਊਸਕ ਪਾਣੀ।
ਅੱਛਾ, ਅੱਧੋ ਅੱਧ ਘੱਟ ਚੱਲਦਾ ਸੀ।
ਹਾਂ, ਜੇ ਇਦੋਂ ਵੱਧ ਚੱਲਦਾ ਸੀ ਸਰ ਤਾਂ ਇਹਦਾ ਪਾਣੀ ਬੰਨ 'ਚ ਜਾਣੀ ਕਿ ਟੁੱਟ ਜਾਂਦਾ ਸੀ, ਖਿੱਲਰ ਜਾਂਦਾ ਸੀਗਾ, ਤੇ ਜਾਣੀ ਕਿ ਝਾਲ ਹੀ ਨਹੀਂ ਚੱਲਦਾ ਸੀ ਇਸ ਤੋਂ ਵੱਧ। ਤੇ ਹੁਣ ਇਹਦੇ ਬਣਨ ਨਾਲ ਇਹਦੇ ਵਿੱਚ 70 ਤੋਂ 80 ਕਿਊਸਕ ਪਾਣੀ ਚੱਲੂਗਾ।
ਤੇ ਜੇ ਕਹਿ ਸਕਦੇ ਹਾਂ ਵੀ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚੂਗਾ ਤੇ ਹਰ ਇੱਕ ਕਿਸਾਨ ਨੂੰ ਜਿਹੜੀ ਇਹਦੀ ਸੁਗਾਤ ਹੈ ਉਹ ਮਿਲੂਗੀ। ਸੋ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਕੰਮ ਦੇ ਕਿਸ ਤਰ੍ਹਾਂ ਕੰਮ ਹੈ ਜਿਹੜਾ ਉਹ ਚੱਲ ਰਿਹਾ ਹੈ ਤੇ ਕਿਸਾਨਾਂ ਵੱਲੋਂ ਵੀ ਕੀ ਕਿਹਾ ਜਾ ਰਿਹਾ ਹੈ ਇਸ ਉਪਰਾਲੇ ਨੂੰ, ਕਿਉਂਕਿ ਦੇਖੋ ਜੀ ਸਰਕਾਰ ਵੱਲੋਂ ਪਾਣੀ ਨੂੰ ਬਚਾਉਣ ਲਈ, ਕਿਸਾਨੀ ਨੂੰ ਬਚਾਉਣ ਲਈ ਬਹੁਤ ਵੱਡੇ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ ਤੇ ਹਰ ਲੈਵਲ ਤੇ ਜਿਵੇਂ ਵੀ ਹੋ ਸਕੇ ਕਿਸਾਨਾਂ ਨੂੰ ਮਜ਼ਬੂਤ ਕਰਨ ਲਈ, ਕਿਉਂਕਿ ਇੱਕ ਪਾਣੀ ਨਾ ਜੀ ਸਾਡੀ ਸਭ ਤੋਂ ਵੱਡੀ ਜ਼ਰੂਰਤ ਹੈ ਪਾਣੀ, ਤੇ ਉਹਦੀ ਅਸੀਂ ਕਿਸੇ ਵੀ ਬੰਦੇ ਨੇ ਉਹਦੀ ਗੌਰ ਨਹੀਂ ਕੀਤੀ ਕਿ ਪਾਣੀ ਨੂੰ ਬਚਾਉਣ ਲਈ ਕੀ ਉਪਰਾਲੇ ਕੀਤੇ ਜਾਣ।
ਇਹ ਤਾਂ ਹੁੰਦਾ ਸੀ ਬਈ ਹਾਂ ਨਹਿਰਾਂ ਘੱਟ ਛੱਡ ਦੋ, ਅੱਗੇ ਕਿੱਥੇ ਜਾਂਦਾ ਹੈ ਪਾਣੀ ਕੁਝ ਵੀ ਨਹੀਂ ਪਤਾ, ਪਰ ਮਾਨ ਸਰਕਾਰ ਦੇ ਇਸ ਉਪਰਾਲੇ ਦੀ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਵਿੱਚ ਵੱਡੀ ਪ੍ਰਸ਼ੰਸਾ ਏ ਜਿਹੜੀ ਉਹ ਹੋ ਰਹੀ ਹੈ। ਤੇ ਹੁਣ ਮੈਂ ਤੁਹਾਨੂੰ ਨਹਿਰ ਦਾ ਜਿਹੜਾ ਅਸਲੀ ਕੰਮ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ, ਜੇਕਰ ਪੰਜਾਬੀ ਹੋ, ਜੇਕਰ ਕਿਸੇ ਵੀ ਤਰ੍ਹਾਂ ਪੰਜਾਬੀਅਤ ਨਾਲ ਜੁੜੇ ਹੋਏ ਹੋ, ਇਸ ਉਪਰਾਲੇ ਨੂੰ ਮੇਰੇ ਭਰਾ ਬਣ ਕੇ ਤੁਸੀਂ ਬਹੁਤ ਸਾਰੇ ਵੀਡੀਓ ਦੇ ਨਾਲ ਜੁੜੇ ਹੋਏ ਹੋ, ਸੋ ਵੀਡੀਓ ਨੂੰ ਸ਼ੇਅਰ ਕਰਕੇ ਦੁਨੀਆ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰੋ ਕਿ ਕਿਸ ਤਰ੍ਹਾਂ ਸਰਕਾਰ ਵੱਲੋਂ ਵੱਡੇ ਉਪਰਾਲੇ ਨੇ ਜਿਹੜੇ ਨਹਿਰ ਨੂੰ ਬਣਾਉਣ ਲਈ ਕੀਤੇ ਜਾ ਰਹੇ ਨੇ। ਹੇਠਾਂ ਚੱਲ ਬਾਈ ਮਾੜਾ ਜਿਹਾ, ਆਪਾਂ ਹੇਠਾਂ ਤੋਂ ਕਵਰੇਜ ਕਰਦੇ ਹਾਂ ਕੀ ਕਹਿੰਦੇ ਨੇ ਨਹਿਰ ਦੇ ਬਾਰੇ। ਇਹ ਦੇਖ ਸਕਦੇ ਹੋ ਜੀ, ਇਹ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ ਇਹਨੂੰ ਉੱਪਰੋਂ ਤਾਂ ਜੋ ਸੀਮਿੰਟ ਹੈ ਜੋ ਟੁੱਟੇ ਨਾ, ਇਹਨੂੰ ਗਿੱਲੀ ਕਰਨ ਲਈ, ਤੇ ਇੱਧਰ ਮੈਂ ਤੁਹਾਨੂੰ ਪਕਾਉਣ ਲਈ। ਤੇ ਮੈਂ ਤੁਹਾਨੂੰ ਦਿਖਾ ਦਾਂ ਜੀ, ਨਹਿਰ ਦੇ ਜਿਹੜਾ ਕੰਮ ਹੈ ਉਹ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਏ ਬਹੁਤ ਸਾਰੇ ਏਰੀਏ ਦੇ ਵਿੱਚ। ਮੈਂ ਗੱਲ ਕਰ ਰਿਹਾ ਹਲਕਾ ਸ਼ੁਤਰਾਣਾ ਦੀ, ਤੇ ਬੇਲੂ ਮਾਜਰਾ ਜਿਹੜਾ ਮੇਨ ਇਹਦਾ ਹੈੱਡ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਅਸੀਂ, ਜਿੱਥੋਂ ਪਾਣੀ ਨੇ ਆਣਾ ਹੈ। ਮਤਲਬ ਕਹਿੰਦਾ ਇਸ ਨਹਿਰ ਦੇ ਵਿੱਚ ਜਿੱਥੋਂ ਪਾਣੀ ਨੇ ਚੱਲਣਾ ਨਾ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਸੋ ਇੱਥੇ ਦਾ ਭਰਾ ਇੱਕ, ਉਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਭਰਾ।
ਸੰਦੀਪ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਮੇਰੇ ਵੀਰ ਜਿਹੜੇ ਜਿੰਨੇ ਵੀ ਵੀਡੀਓ ਜਿਹਦੇ ਜਿਹਦੇ ਕੋਲ ਜਾਣੀ ਆ ਜਾਂ ਜਿਹਨੇ ਜਿਹਨੇ ਸੁਣਨੀ ਆ, ਮੈਂ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਵੀ ਉਹ ਸਾਰੇ ਹੀ ਇਹ ਵੀਡੀਓ ਨੂੰ ਜਾਣੀ ਕਿ ਸੁਣਨ ਗੌਰ ਨਾਲ ਤੇ ਅੱਗੇ ਸ਼ੇਅਰ ਕਰਨ। ਉਹ ਇਹ ਵੀ ਵਿੱਚ ਕਮੈਂਟ ਜ਼ਰੂਰ ਕਰਨ ਵੀ ਇਹ ਜੇ ਅੱਜ ਤੋਂ ਪਹਿਲਾਂ ਜੇ ਕਿਸੇ ਹੀ ਹੋਰ ਐਮਐਲਏ ਨੇ ਜਾਂ ਕਿਸੇ ਮੰਤਰੀ ਨੇ ਜਾਂ ਸਰਕਾਰ ਨੇ ਇਦਾਂ ਦਾ ਮੁੱਦਾ ਚੱਕਿਆ ਹੋਵੇ ਪੰਜਾਬ ਦੇ ਵਿੱਚ, ਵੀ ਜਾਣੀ ਕਿ ਵੀ ਇਹੀ ਸਰਕਾਰ, ਮਾਨ ਸਰਕਾਰ ਹੀ ਇਹ ਮੁੱਦੇ ਲੈ ਰਹੀ ਹੈ। ਸਾਡਾ ਕੁਲਵੰਤ ਸਿੰਘ ਐਮਐਲਏ ਨੇ ਜੋ 117 ਵਿਧਾਨ ਸਭਾ ਹਲਕਾ ਸ਼ੁਤਰਾਣਾ ਤੋਂ, ਉਹੀ ਇਹ ਮੁੱਦੇ ਲੈ ਰਹੇ ਨੇਗੇ।
ਚਲੋ, ਬਹੁਤ ਸਾਰੇ ਏਰੀਏ ਨੂੰ ਕਹਿ ਸਕਦੇ ਆ ਵੱਡਾ ਫਾਇਦਾ ਏ ਜੋ ਹੋਣ ਵਾਲਾ ਏ। ਸੋ ਤੁਹਾਨੂੰ ਹੁਣ ਮੈਂ ਕੋਸ਼ਿਸ਼ ਕਰਾਂਗਾ ਕਿ ਉਸ ਪੋਜੀਸ਼ਨ ਤੇ ਲੈ ਕੇ ਚੱਲਾਂ ਕਿ ਜਿੱਥੋਂ ਇਹ ਪਾਣੀ ਆਊਗਾ ਤੇ ਆਵੇਗਾ ਕਿਵੇਂ, ਤੇ ਉੱਥੇ ਵੀ ਜਿਹੜੀਆਂ ਬਹੁਤ ਵੱਡੀਆਂ ਕਾਰਵਾਈਆਂ ਨੇ ਮਜ਼ਬੂਤ ਕਰਨ ਲਈ ਨਹਿਰ ਨੂੰ, ਉਹ ਕੀਤੀਆਂ ਜਾ ਰਹੀਆਂ ਨੇ। ਤੇ ਮੈਂ ਇੱਕ ਹੋਰ ਗੱਲ ਕਰਦਾ ਜੀ, ਬੇਲੂ ਮਾਜਰਾ ਦੇ ਵਿੱਚ ਇਹ ਨਹਿਰ ਹੈ। ਜੇਕਰ ਕਿਸੇ ਨੂੰ ਕੋਈ ਸ਼ੱਕ ਹੋਵੇ, ਜੇਕਰ ਕਿਸੇ ਨੂੰ ਕੋਈ ਇਤਰਾਜ਼ ਹੋਵੇ ਵੀ ਇਹ ਮਾੜੀ ਚੰਗੀ ਕੋਈ ਵੀ ਬਹੁਤ ਤਰ੍ਹਾਂ ਦੇ ਸ਼ੱਕ ਹੁੰਦੇ ਨੇ, ਉਹ ਆ ਕੇ ਆਪਣੀ ਚੈੱਕ ਕਰ ਸਕਦਾ ਏ। ਜੇਕਰ ਕਮੀ ਹੈ ਤਾਂ ਉਹ ਵੀ ਦੱਸ ਸਕਦਾ ਵੀ ਭਾਈ ਇੱਥੋਂ ਇਹ ਚੀਜ਼ ਹੈ, ਐਵੇਂ ਹੈ। ਕੋਈ ਇਹ ਤਾਂ ਹੈ ਨਹੀਂ ਵੀ ਡੱਬੀ 'ਚ ਪਾ ਕੇ ਕੰਮ ਕੀਤਾ ਜਾ ਰਿਹਾ। ਸੋ ਇਹ ਸਰਕਾਰ ਵੱਲੋਂ ਕੰਮ ਕੀਤਾ ਜਾ ਰਿਹਾ। ਸੋ ਹੁਣ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਮੇਨ ਹੈੱਡ, ਜਿਹੜਾ ਮੇਨ ਹੈੱਡ ਆ, ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਚੱਲ ਭਰਾ, ਹੁਣ ਆਪਾਂ ਦੇਖ ਹੀ ਲੈਂਦੇ ਆ ਲਾਈਵ, ਜਿਹੜੇ ਲੋਕ ਜੁੜੇ ਹੋਏ ਨੇ ਉਹ ਵੀਡੀਓ ਨੂੰ ਸ਼ੇਅਰ ਵੀ ਕਰ ਰਹੇ ਨੇ ਤੇ ਨਾਲ ਜਿਹੜੀ ਮੇਨ ਕਾਰਵਾਈ ਹੈ ਉਹ ਵੀ ਦੇਖ ਲਾਂਗੇ। ਤੇ ਤੁਸੀਂ ਦੇਖ ਰਹੇ ਹੋ ਜੀ, ਇਹ ਨਹਿਰ ਦਾ ਜਿਹੜੀ ਤੁਹਾਨੂੰ ਵੀਡੀਓ ਮੈਂ ਦਿਖਾ ਰਿਹਾ, ਕਿਸਾਨ ਨੇ ਜਿਹੜੇ ਉਹ ਵੀ ਬਹੁਤ ਜ਼ਿਆਦਾ ਖੁਸ਼ ਨੇ ਇਸ ਕੰਮ ਤੋਂ ਮਾਨ ਸਰਕਾਰ ਦੇ। ਤੇ ਇੱਕ ਹੋਰ ਵੱਡੀ ਗੱਲ ਜੀ, ਮਾਨ ਸਰਕਾਰ ਕਹਿੰਦੇ ਪਹਿਲਾਂ ਰਾਤ ਨੂੰ ਲਾਈਟ ਆਇਆ ਕਰਦੀ ਸੀ ਖੇਤਾਂ ਵਾਲੀ, ਹੁਣ ਜਿਹੜੀ ਲਾਈਟ ਹੈ ਉਹ ਵੀ 24 ਘੰਟੇ ਚੱਲ ਰਹੀ ਹੈ। ਜਦੋਂ ਮਰਜ਼ੀ ਬਟਨ ਦੱਬੀਏ ਤੇ ਲਾਈਟ ਹੈ ਜਿਹੜੀ ਹਾਜ਼ਰ ਹੈ। ਪਾਣੀ ਦੇ ਵਿੱਚ ਕਾਸੇ ਦੇ ਵਿੱਚ ਕੋਈ ਵੱਡੀ ਦਿੱਕਤ ਨਹੀਂ ਹੈਗੀ। ਸੋ ਮੇਰੀ ਕੋਸ਼ਿਸ਼ ਇਹ ਹੈ ਵੀ ਜਿਹੜਾ ਮੇਨ ਹੈੱਡ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਮੈਂ, ਜਿੱਥੋਂ ਪਾਣੀ ਆ ਰਿਹਾ ਹੈ। ਸੋ ਤੁਹਾਨੂੰ ਦਿਖਾਦਾ, ਇਹ ਦੇਖੋ ਜੀ ਨਹਿਰ ਦਾ ਦ੍ਰਿਸ਼ ਦੇਖ ਲਓ ਪਹਿਲਾਂ, ਤੇ ਫਿਰ ਮੈਂ ਭਰਾ ਮੇਰੇ ਸਭ ਜੁੜੇ ਰਹੋ। ਆ ਨਾਲੇ ਆ ਜਿਹੜਾ ਮੇਨ ਹੈੱਡ ਹੈ ਜਿਹੜਾ ਬਣਿਆ ਹੋਇਆ, ਜਿੱਥੋਂ ਇਸ ਪਾਣੀ ਨੇ ਆਣਾ ਹੈ, ਉਹ ਵੀ ਜ਼ਰੂਰ ਦੇਖੋ, ਕਿਉਂਕਿ ਦੇਖੋ ਸਰਕਾਰ ਦੇ ਜਿਹੜੇ ਚੰਗੇ ਉਪਰਾਲੇ ਨੇ, ਸਾਨੂੰ ਸਭ ਨੂੰ ਉਹਦਾ ਸਾਥ ਦੇਣਾ ਚਾਹੀਦਾ ਤੇ ਉਹਦੇ ਨਾਲ ਖੜਨਾ ਚਾਹੀਦਾ ਕਿ ਹਾਂ ਵਾਕਿਆ ਇਹ ਕੰਮ ਨੇ ਜਿਹੜੇ ਬਿਲਕੁਲ ਸਹੀ ਹੋ ਰਹੇ ਨੇ, ਪੰਜਾਬ ਪੱਖੀ ਹੋ ਰਹੇ ਨੇ ਤੇ ਪੰਜਾਬ ਦੇ ਫਾਇਦੇ ਲਈ ਹੋ ਰਹੇ ਨੇ। ਸੋ ਨਾਲੇ ਹੈੱਡ ਹੈ ਜਿੱਥੋਂ ਇਹ ਪਾਣੀ ਆਉਣਾ ਹੈ, ਜਿੱਥੋਂ ਇਸ ਪਾਣੀ ਨੇ ਆਉਣਾ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਕਿੰਨਾ ਕਿਊਸਿਕ ਪਾਣੀ ਸੀ ਜਿਹੜਾ ਉਹ ਕਿਸਾਨਾਂ ਨੂੰ ਮਿਲਦਾ ਸੀ ਤੇ ਹੁਣ ਕਿੰਨਾ ਕਿਊਸਿਕ ਪਾਣੀ ਹੈ ਜਿਹੜਾ ਮਿਲ ਰਿਹਾ। ਸੋ ਸਭ ਤੋਂ ਵੱਡੀ ਅਪੀਲ ਜੀ, ਤੁਸੀਂ ਬਹੁਤ ਸਾਰੇ ਭਰਾ ਵੀਡੀਓ ਦੇ ਨਾਲ ਜੁੜੇ ਹੋਏ ਹੋ ਤੇ ਵੱਡੀ ਬੇਨਤੀ ਮੇਰੀ ਇਹੀ ਹੈ ਵੀ ਸ਼ੇਅਰ ਕਰੋ, ਜਿੰਨਾ ਵੀ ਹੋ ਸਕੇ ਓਨਾ ਸ਼ੇਅਰ ਕਰੋ। ਇਹ ਕੋਈ ਇੱਕ ਪਾਰਟੀ ਦਾ ਕੰਮ ਨਹੀਂ, ਕੋਈ ਪਾਰਟੀਬਾਜ਼ੀ ਦਾ ਕੰਮ ਨਹੀਂ, ਇਹ ਕੰਮ ਹੈ ਜੀ ਆਪਣੇ ਕਿਸਾਨਾਂ ਦਾ, ਹਰ ਘਰ ਦਾ ਕੰਮ ਹੈ, ਹਰ ਇੱਕ ਕਿਸਾਨ ਦਾ ਕੰਮ ਹੈ, ਕਿਉਂਕਿ ਇਸ ਦਾ ਫਾਇਦਾ ਹੈ ਜਿਹੜਾ ਹਰ ਇੱਕ ਨੂੰ ਮਿਲੇਗਾ, ਜ਼ਿਮੀਂਦਾਰ ਨੂੰ ਵੀ ਮਿਲੂਗਾ, ਕਿਸੇ ਆੜ੍ਹਤੀਏ ਭਾਈਚਾਰੇ ਨੂੰ ਮਿਲੂਗਾ, ਕਿਉਂਕਿ ਜਦੋਂ ਕਿਸਾਨ ਫਸਲ ਉਗਾਉਣਗੇ, ਸਮੇਂ ਸਿਰ ਕਿਸਾਨ ਫਸਲ ਲੈ ਕੇ ਆਣਗੇ ਤਾਂ ਉਹਨਾਂ ਦਾ ਵੀ ਵੱਡਾ ਫਾਇਦਾ ਹੋਵੇਗਾ। ਸੋ ਭਰਾ ਇੱਥੇ ਮਾੜਾ ਜਿਹਾ ਰੁਕੀ ਯਾਰ, ਇੱਥੇ ਕੱਚੀ ਕਿਵੇਂ ਛੱਡਤੀ ਦੇਖੀ, ਇਹ ਚਾਨਣਾ ਪਾਈ ਯਾਰ, ਇੱਥੋਂ ਤਾਂ ਪੱਕੀ ਬਣਾ ਰੱਖੀ ਸੀ ਹਨਾ, ਇੱਥੇ ਤੱਕ ਯਾਰ ਪੱਕੀ ਬਣਾ ਰੱਖੀ। ਇਹ ਕੀ ਚੱਕਰ ਆ ਭਰਾ, ਇਹ ਕਿਉਂ ਛੱਡੀ ਜਾਂਦੀ ਹੈ ਇਹ ਨਹਿਰ ਕੱਚੀ?
ਇਹ ਭਰਾ ਜੀ, ਇਹਦੇ ਵਿੱਚ ਨਾ ਇੱਕ ਪ੍ਰੋਬਲਮ ਆਉਂਦੀ ਸੀਗੀ ਜਦੋਂ ਕਿਤੇ ਮੋੜ ਆਉਂਦਾ ਸੀ। ਇਹ ਅੱਗੇ ਦੇਖ ਲਓ, ਮੋੜ ਚਮਕਦਾ ਨਾ ਮੋੜ, ਇਹਦੇ ਵਿੱਚ ਸਰ ਜਾਲ ਪੈਣਾ, ਜਾਲ, ਲੋਹੇ ਦਾ ਜਾਲ, ਲੋਹੇ ਦਾ ਜਾਲ ਪਾਏ ਕੇ ਇੱਕ ਲੈਟਰ ਸਿਸਟਮ ਵੀ ਮੁੜ ਕੇ ਕਦੇ, ਮਤਲਬ ਜਿਹੜਾ ਮੈਂ 70 ਸਾਲਾਂ ਦੀ ਗੱਲ ਕਰ ਰਿਹਾ ਨਾ, ਵੀ 70 ਸਾਲ ਮੁੜ ਕੇ ਨਹੀਂ ਟੁੱਟਣੀ।
ਠੀਕ ਹੈ, ਹਾਂ ਹਾਂ, ਮੋੜ ਦਿਖ ਰਿਹਾ, ਦਿਖ ਰਿਹਾ, ਠੀਕ ਹੈ।
ਇਹ ਉਹ ਕਾਰਨ ਕਰਕੇ ਵੀ ਮੋੜ ਤੋਂ ਹੀ ਪਹਿਲਾਂ ਖਰਾਸ ਹੁੰਦੀ ਹੁੰਦੀ ਹੈ ਨਹਿਰ।
ਅੱਛਾ ਵੀ ਮੰਨ ਕਹਿਣ ਦਾ ਤੁਹਾਡਾ ਕਹਿਣਾ ਇਹ ਆ ਵੀ ਜਿਹੜੀ ਇਹ ਮੋੜ ਨੇ, ਜਿੱਥੇ ਵੀ ਮੋੜ ਹੋਣਗੇ ਉੱਥੇ ਲੋਹੇ ਦਾ ਜਾਲ ਪਾਇਆ ਜਾਓ, ਕਿਉਂਕਿ ਪਾਣੀ ਆ ਜਿਹੜਾ ਖਿੱਚ ਮਾਰਦਾ ਏ, ਇਸ ਕਰਕੇ ਨਹਿਰ ਹੈ ਜਿਹੜੀ ਉਹ ਮੋੜਾਂ ਤੋਂ ਜ਼ਿਆਦਾ ਟੁੱਟਦੀ ਹੈ ਤੇ ਇੱਥੇ ਮੋੜ ਦੇ ਵਿੱਚ ਜਿਹੜੇ ਵੱਡੇ ਜਾਲ ਨੇ।
ਹਾਂ ਹਾਂਜੀ, ਜਾਲ ਪਾਇਆ ਜਾਊਗਾ। ਹਾਂਜੀ ਹਾਂ, ਪ੍ਰੈਸ਼ਰ ਹੋਊਗਾ ਸਰ, ਉਹਦੇ ਪਾਣੀ ਦਾ ਪ੍ਰੈਸ਼ਰ ਜ਼ਿਆਦਾ ਹੋਏਗਾ ਹੈੱਡ ਨੇੜੇ ਹੋਣ ਕਰਕੇ।
ਚਲੋ ਹੈੱਡ ਦਿਖਾਓ ਜੀ, ਉੱਥੋਂ ਪ੍ਰੈਸ਼ਰ ਦੇਖਦੇ ਆਪਾਂ ਕਿੰਨੇ ਕੁ ਪਊਗਾ। ਸੋ ਇਹ ਨਾਲੇ ਦੇਖੋਗੇ ਸਾਹਮਣੇ ਤੁਹਾਨੂੰ ਹੈੱਡ ਦਿਖ ਰਿਹਾ। ਸੋ ਭਰਾ ਮੋਟਰਸਾਈਕਲ ਤੇ ਮਦਦ ਵੀ ਕਰ ਰਿਹਾ ਵੀਡੀਓ ਬਣਾਉਣ ਲਈ। ਸੋ ਭਰਾ ਦਾ ਬਹੁਤ ਬਹੁਤ ਧੰਨਵਾਦ। ਮੈਂ ਤਾਂ ਵੈਸੇ ਹੀ ਇੱਥੇ ਘੁੰਮਣ ਲਈ ਆਇਆ ਹੋਇਆ ਸੀ, ਮੈਂ ਕਿਹਾ ਚਲੋ ਮਾਨ ਸਰਕਾਰ ਨੇ ਜੋ ਕੰਮ ਨੇ ਉਹ ਵੱਡੇ ਲੈਵਲ ਤੇ ਕੀਤੇ ਜਾ ਰਹੇ ਨੇ, ਕਿਉਂ ਨਾ ਇਹਨਾਂ ਦੀ ਪ੍ਰਸ਼ੰਸਾ ਕੀਤੀ ਜਾਵੇ।
ਹਰ ਇੱਕ ਘਰ ਤੱਕ ਜਿਹੜੇ ਇਹ ਕੰਮ ਨੇ ਉਹ ਪਹੁੰਚਾਏ ਜਾਣ। ਸੋ ਇਹ ਨਹਿਰ ਨੂੰ ਛੱਡਣ ਦਾ ਜੀ ਜਿਹੜੀ ਕੱਚੀ ਛੱਡੀ ਹੈ, ਕਿਉਂਕਿ ਕਹਿੰਦੇ ਜਦੋਂ ਪਾਣੀ ਦਾ ਪ੍ਰੈਸ਼ਰ ਹੁੰਦਾ ਹੈ ਤਾਂ ਨਹਿਰ ਹਮੇਸ਼ਾ ਮੋੜਾਂ ਤੋਂ ਹੀ ਖਤਮ ਹੋਣੀ ਸ਼ੁਰੂ ਹੁੰਦੀ ਹੈ। ਸੋ ਮੋੜਾਂ ਦੇ ਵਿੱਚ ਵੀ ਮਜ਼ਬੂਤੀ ਕੀਤੀ ਜਾਵੇ, ਹਰ ਇੱਕ ਥਾਂ ਤੇ ਮਜ਼ਬੂਤੀ ਕੀਤੀ ਜਾਵੇ ਤਾਂ ਜੋ ਕਿਸਾਨਾਂ ਨੂੰ ਕਿਸੇ ਵੀ ਸਮੇਂ ਕੋਈ ਸਮੱਸਿਆ ਨਾ ਆਵੇ। ਹੁਣ ਤੁਹਾਨੂੰ ਅਸੀਂ ਮੇਨ ਹੈੱਡ ਦੇ ਉੱਤੇ ਜਿਹੜਾ ਲੈ ਕੇ ਆ ਚੁੱਕੇ ਹਾਂ ਜੀ, ਜਿੱਥੋਂ ਪਾਣੀ ਨੇ ਚੱਲਣਾ ਹੈ ਤੇ ਜਿੱਥੇ ਜਾ ਕੇ ਪਾਣੀ ਦਾ ਐਂਡ ਹੋਣਾ ਹੈ। ਸੋ ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸੋ ਭਰਾ ਇੱਥੇ ਆਪਾਂ ਰੋਕ ਲਈ, ਇਹ ਵੀ ਇੱਕ ਮੀਟਰ ਵੀ ਲੱਗਿਆ ਹੋਇਆ ਇੱਥੇ, ਉਹਦੇ ਬਾਰੇ ਵੀ ਜਾਣਕਾਰੀ ਆਪਾਂ ਪ੍ਰਾਪਤ ਕਰਾਂਗੇ ਕਿ ਇਹ ਮੀਟਰ ਕਾਹਤੋਂ ਲਾਇਆ ਗਿਆ ਹੈ ਤੇ ਕੀ ਇਹਦਾ ਕਾਰਨ ਹੈ। ਸੋ ਇੱਥੇ ਹੀ ਰੋਕ ਲਾ ਭਰਾ। ਇਹ ਭਰਾ ਹੁਣ ਆ ਜਾ, ਇਹ ਮੀਟਰ ਦੱਸ ਪਹਿਲਾਂ ਤਾਂ ਕਾਹਦੇ ਵਾਸਤੇ ਲਾਇਆ ਹੋਇਆ ਆ? ਆ ਨੀਲਾ ਨੀਲਾ ਜਾ ਆ ਮੀਟਰ ਦੀ ਜਿਹੜੀ ਜਾਣਕਾਰੀ ਆ ਉਹ ਪੂਰੀ ਦੇ। ਤਾਂ ਮੈਂ ਸਮਝ ਗਿਆ ਵੀ ਮੋੜ ਕਿਉਂ ਹੈ, ਇਹ ਕਿਉਂ ਛੱਡੀ ਹੋਈ ਹੈ, ਅਜੇ ਕਿਉਂ ਨਹੀਂ ਬਣੀ। ਇਹ ਜਿਹੜਾ ਮੀਟਰ ਹੈ, ਇਹ ਮੈਂ ਤੂੰ ਇੱਕ ਬੋਤਲ ਦੀ ਗੱਲ ਵੀ ਕਰੀ ਸੀ ਇਸ ਮੀਟਰ ਦੇ ਵਿੱਚ, ਉਹ ਵੀ ਜ਼ਰੂਰ ਦੱਸੀ ਕਿਉਂਕਿ ਹਾਂ
ਸਰ ਇਹ ਮੁੱਦੇ ਉੱਠਦੇ ਨੇ ਸਰ, ਇਹ ਮੁੱਦੇ ਉੱਠਦੇ ਨੇਗੇ ਵੀ ਅਗਲਾ ਕਹਿੰਦਾ ਵੀ ਕਈ ਵਾਰ ਕਹਿੰਦਾ ਕਿਸੇ ਦਾ ਕਿਸੇ ਨੂੰ ਲੋੜ ਹੁੰਦੀ ਆ ਪਾਣੀ ਦੀ, ਇਹ ਛੱਡ ਦਿੰਦੇ ਨੇ ਵੀ ਮਤਲਬ ਕਿਸੇ ਦੀ, ਇਹ ਤਾਂ ਮੰਨ ਲਓ ਇੱਕ ਦਇਆ ਦੇ ਨਾਂ ਤੇ ਛੱਡ ਦਿੰਦੇ ਨੇ ਵੀ ਤੁਸੀਂ ਵੀ ਪਲ ਕੋਈ ਗੱਲ ਨਹੀਂ, ਕਿਸੇ ਦਾ ਭਲਾ ਹੋ ਜਾਊਗਾ। ਪਰ ਇਹ ਤੇ ਇਲਜ਼ਾਮ ਲੱਗ ਜਾਂਦਾ ਇੱਥੇ ਵੀ ਇਹ ਤਾਂ ਜੀ ਦਾਰੂ ਲੈ ਕੇ ਛੱਡਤੀ, ਤਾਂ ਪੈਸੇ ਲੈ ਕੇ ਛੱਡਤਾ, ਪਾਣੀ ਐਂ ਕਰਤਾ। ਜੇ ਕਿਸੇ ਭਰਾ ਦਾ ਅੱਗੇ ਕੋਈ ਨੁਕਸਾਨ ਹੋ ਜੇ, ਕਈ ਵਾਰ ਅੱਗੇ ਨੁਕਸਾਨ ਹੋ ਜਾਂਦਾ, ਮੋਗੇ ਖੁੱਲੇ ਰਹਿ ਜਾਂਦੇ ਨੇ।
ਠੀਕ ਹੈ,
ਜਿਹੜੇ ਇਹ ਗੇਜ ਆ ਨਾ ਵੱਡੇ ਵੀਰੇ, ਇਹਨੂੰ ਇੱਕ ਗੇਜ ਬੋਲਿਆ ਜਾਂਦਾ।
ਹੂੰ ਹੂੰ
ਇਹ ਪਹਿਲਾਂ ਸਿਸਟਮ ਨਹੀਂ ਸੀ, ਇਹ ਮਾਨ ਸਰਕਾਰ ਨੇ ਹੀ ਸਿਸਟਮ ਚਲਾਇਆ ਪੰਜਾਬ 'ਚ।
ਠੀਕ ਹੈ, ਠੀਕ ਹੈ।
ਇਹ ਗੇਜ ਆਨਲਾਈਨ ਚੰਡੀਗੜ੍ਹ, ਪਟਿਆਲੇ ਐਸਸੀ ਅਫਸਰ ਸਾਰੇ ਜਿਹੜੇ ਅਫਸਰ ਨੇ ਨਾ ਦੇ ਜਾਣੀ ਕਿ ਇਹ ਉਹਨਾਂ ਦੇ ਹਰ ਟਾਈਮ ਟੱਚ 'ਚ ਰਹੂਗੀ। ਆਨਲਾਈਨ ਗੇਜ ਹੈ ਕਿਹਾ ਬੋਲਿਆ ਜਾਂਦਾ ਇਹਨੂੰ ਸਰ।
ਤੇ ਜੇ ਆਪਾਂ ਕਹਿ ਦਈਏ ਵੀ ਮੰਨ ਕਹਿਣ ਦਾ ਇੱਥੋਂ ਇਹ ਵੀ ਪਤਾ ਲੱਗੂਗਾ ਵੀ ਮੁਲਾਜ਼ਮ ਇੱਥੇ ਕੰਮ ਕਰ ਰਹੇ ਨੇ ਕਿ ਨਹੀਂ ਕਰ ਰਹੇ, ਕਿਸ ਟਾਈਮ ਕਿੰਨਾ ਪਾਣੀ ਛੱਡਿਆ ਗਿਆ।
ਹਾਂ ਵੀ ਕਿੰਨਾ ਸਰ, ਨਹੀਂ ਨਹੀਂ, ਇਹ ਤਾਰ ਆਉਂਦੀ ਆ ਉੱਪਰੋਂ ਪਟਿਆਲੇ ਤੋਂ, ਜਦੋਂ ਤਾਰ ਆਉਂਦੀ ਆ ਸਰ, ਉਹ ਇੰਟਰ ਟਾਈਮ ਪਾਣੀ ਛੱਡਣਾ ਪੈਂਦਾ, ਤਾਰ ਆਉਂਦੀ ਆ ਤਾਂ ਪਾਣੀ ਬੰਦ ਕਰਨਾ ਪੈਂਦਾ, ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡਾ ਇੱਕ ਪਾਣੀ ਕਿੰਨੇ ਟਾਈਮ ਬਾਅਦ ਬੰਦ ਕੀਤਾ ਗਿਆ ਜਾਂ ਕਿੰਨੇ ਟਾਈਮ ਬਾਅਦ ਛੱਡਿਆ ਗਿਆ, ਵੀ ਕੋਈ ਮੁਲਾਜ਼ਮ ਅਣਗਹਿਲੀ ਤਾਂ ਨਹੀਂ ਕਰ ਰਿਹਾ।
ਹੂੰ ਹੂੰ ਤੇ ਇਹ ਵੀ ਇਹ ਮੰਨ ਕਹਿਣ ਦਾ ਇਹ ਕਿਸਾਨਾਂ ਨੂੰ ਇੱਕ ਮੰਨ ਕਹਿਣ ਦਾ ਵੱਡਾ ਫਾਇਦਾ ਹੋਣ ਵਾਲਾ ਏ ਕਿ ਸਰਕਾਰ ਦੇ ਹਰ ਇੱਕ ਚੀਜ਼ ਨੋਟਿਸ 'ਚ ਹੋਊਗੀ। ਕੋਈ ਇਹ ਨਹੀਂ ਕਹਿ ਸਕਦਾ ਵੀ ਨਹਿਰ ਹੈ ਜਿਹੜੀ ਅੱਧਾ ਘੰਟਾ ਲੇਟ ਛੱਡਦੀ, ਘੰਟਾ।
ਸਰ ਨਾ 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 ਸਰ, ਇਹ ਨਹੀਂ, ਤੁਸੀਂ ਮੰਨ ਲਓ ਰਾਤ ਨੂੰ ਤਾਰ ਆ ਗਈ 12 ਵਜੇ, ਜਿਹੜਾ ਮੁਲਾਜ਼ਮ ਆ ਉਹਦਾ 70,000 ਰੁਪਇਆ ਤਨਖਾਹ ਲੈ ਰਿਹਾ, ਉਹਦੀ ਡਿਊਟੀ ਚੱਲ ਰਹੀ ਆ ਉਰੇ ਆਨਲਾਈਨ।
ਹੂੰ ਹੂੰ ਹੂੰ
ਕਈ ਵਾਰ ਕੀ ਹੁੰਦਾ, ਮੁਲਾਜ਼ਮ ਹਾਜ਼ਰੀ ਲਾਈ ਘਰੇ ਚਲੇ ਜਾਂਦੇ ਨੇ, ਠੀਕ ਆ, ਉਹਨੂੰ ਰਾਤ ਨੂੰ ਜਿਹਦੀ ਡਿਊਟੀ ਆ ਉਹ ਰਾਤ ਨੂੰ ਹੀ ਉਰੇ ਰਹਿਣਾ ਪਏਗਾ।
ਠੀਕ ਹੈ, ਠੀਕ ਹੈ,
ਹੁਣ ਰਾਤ ਨੂੰ ਤੁਸੀਂ ਮੰਨ ਲਓ ਤਾਰ ਆ ਗਈ ਦਫ਼ਤਰੋਂ, ਪਟਿਆਲੇ ਤੋਂ ਆ ਗਈ ਸਰ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਮੁਲਾਜ਼ਮ ਕੀ ਕਰਦੇ ਸੀ ਵੀ ਨਾ ਚਲੋ ਛੱਡੋ ਹੁਣ ਤਾਂ ਸੁੱਤੇ ਪਏ ਆ, ਸਵੇਰੇ ਜਾ ਕੇ ਪਾਣੀ ਖੋਲਾਂਗੇ, ਠੀਕ ਆ ਸਰ।
ਹੂੰ ਹੂੰ ਠੀਕ ਹੈ, ਠੀਕ ਹੈ ਜੀ।
ਉਹਨਾਂ ਨੂੰ ਜਦੋਂ ਤਾਰ ਆ ਗਈ ਤਾਂ ਇਹ ਉੱਥੇ ਪਤਾ ਲੱਗ ਜਾਣਾ ਨਾਲ ਦੀ ਨਾਲ ਆਨਲਾਈਨ ਵੀ ਪਾਣੀ ਛੱਡਿਆ ਗਿਆ ਜਾਂ ਨਾ।
ਵੀ ਮਤਲਬ ਅਣਗਹਿਲੀ ਨਹੀਂ ਹੋਊਗੀ ਹੁਣ, ਉਹ ਚੀਜ਼ਾਂ ਖਤਮ ਹੋ ਗਈਆਂ ਸਰ।
ਸੋ ਇਹ ਨਾ ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੀ ਰਹਿਨੁਮਾਈ ਹੇਠ ਜਿਹੜੇ ਵੱਡੇ ਉਪਰਾਲੇ ਨੇ ਹਲਕਾ ਸ਼ੁਤਰਾਣਾ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਹੋ ਰਹੇ ਨੇ। ਗਲੀਆਂ ਨਾਲੀਆਂ 'ਚ ਆਪਾਂ ਨਾ ਜਾਈਏ, ਸਭ ਤੋਂ ਪਹਿਲਾਂ ਆਪਾਂ ਉਹ ਕੰਮ ਕਰੀਏ ਜਿਨ੍ਹਾਂ ਨੇ ਸਾਡੇ ਆਉਣ ਵਾਲੇ ਭਵਿੱਖ ਨੂੰ ਸਵਾਰਨਾ ਏ, ਜਿਨ੍ਹਾਂ ਨੇ ਸਾਡੇ ਆਉਣ ਵਾਲੇ ਸਮੇਂ ਨੂੰ ਚੰਗਾ ਬਣਾਉਣਾ ਏ। ਸੋ ਇਹ ਹੈ ਜੀ ਮੇਨ ਜਿਹੜੀ ਭਾਖੜਾ ਹੈ ਜਿੱਥੋਂ ਪਾਣੀ ਨੇ ਆਉਣਾ ਏ, ਇਹ ਭਾਖੜਾ ਹੈ। ਤੇ ਬਾਕੀ ਤੁਹਾਡੇ ਨਾਲ ਹਰ ਤਰ੍ਹਾਂ ਦੀ ਵੀਡੀਓ ਮੈਂ ਸਾਂਝਾ ਕਰਾਂਗਾ। ਇੱਥੋਂ ਪਾਣੀ ਦੀ ਜਿਹੜੀ ਸ਼ੁਰੂਆਤ ਹੈ, ਇੱਥੋਂ ਪਾਣੀ ਨੇ ਜਾਣਾ ਏ ਤੇ ਕਿੰਨਾ ਕਿਊਸਕ ਜਾਣਾ ਏ, ਕਿੰਨਾ ਕੁ ਪਾਣੀ ਹੈ ਜਿਹੜਾ ਨਹਿਰ ਦੇ ਵਿੱਚ ਛੱਡਿਆ ਜਾਊਗਾ, ਉਹ ਭਰਾ ਵੱਲੋਂ ਪੂਰੀ ਗੱਲਬਾਤ ਦੱਸੀ ਗਈ ਹੈ। ਸੋ ਕਿਸੇ ਵੀ ਭਰਾ ਨੇ ਬਹੁਤ ਕਮੈਂਟ ਕਰ ਰਹੇ ਨੇ, ਕੋਸ਼ਿਸ਼ ਕਰੋ ਚੰਗੇ ਉਪਰਾਲੇ ਨੂੰ ਆਪਾਂ ਚੰਗਾ ਕਹੀਏ ਤੇ ਉਹਦੀ ਪ੍ਰਸ਼ੰਸਾ ਕਰੀਏ ਤੇ ਸਰਕਾਰ ਦੀ ਜਿਹੜੇ ਚੰਗੇ ਕੰਮ ਨੇ ਉਹਨਾਂ ਦੇ ਨਾਲ ਜੁੜੀਏ ਤੇ ਚੰਗੇ ਕੰਮਾਂ ਦੀ ਪ੍ਰਸ਼ੰਸਾ ਕਰੀਏ। ਇਹ ਹੈ ਜੀ ਮੇਨ ਭਾਖੜਾ ਤੇ ਤੁਸੀਂ ਇਹਦੇ ਵਿੱਚ ਪਾਣੀ ਦੀ ਜਿਹੜੀ ਦੇਖ ਰਹੇ ਹੋ ਉਧਰ ਜਿਹੜੀ ਝਾਲ ਹੈ ਉਹ ਵੀ ਉਧਰ ਬਣੀ ਹੋਈ ਹੈ, ਪਾਣੀ ਦੀ ਵੱਡੀ ਝਾਲ। ਸੋ ਇਹ ਜਿਹੜੀ ਭਾਖੜਾ ਦੇ ਵਿੱਚੋਂ, ਇਹ ਵੀਰੇ ਭਾਖੜਾ ਦਾ ਨਾਮ ਕੀ ਹੈ?
ਇਹਦਾ ਨਾਮ ਆ BML Bhakra sir, BML 373 ਬੁਰਜੀ ਤੇ ਖੜੇ ਆਪਾਂ ਇਸ ਵਕਤ।
ਅੱਛਾ, BML 373 ਬੁਰਜੀ ਤੇ ਖੜੇ ਆ ਤੇ ਮੈਂ ਬਹੁਤ ਪਿੰਡਾਂ ਦੇ ਵਿੱਚ ਪਹਿਲਾਂ ਵੀ ਗਿਆ ਕਿ ਸਰਕਾਰ ਕੰਮ ਕਿਹੋ ਜਿਹੇ ਕਰ ਰਹੀ ਹੈ। ਸੋ ਮੈਂ ਹਰ ਇੱਕ ਪਿੰਡ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਕਿ ਵਾਕਿਆ ਸਰਕਾਰ ਵੱਲੋਂ ਉਪਰਾਲੇ ਵੱਡੇ ਕੀਤੇ ਜਾ ਰਹੇ ਨੇ ਤੇ ਜੋ ਦੇਖਣ ਦੇ ਵਿੱਚ ਤੇ ਜੋ ਸੁਣਨ ਦੇ ਵਿੱਚ ਆਇਆ ਹੈ ਉਹ ਵਾਕਿਆ ਸੱਚ ਹੈ ਜੀ। ਜ਼ਮੀਨੀ ਤੌਰ ਤੇ ਜੇ ਆਪਾਂ ਕਹਿ ਦਈਏ ਗਰਾਊਂਡ ਦੇ ਵਿੱਚ ਸਰਕਾਰ ਵੱਲੋਂ ਬਹੁਤ ਵੱਡੇ ਲੈਵਲ ਤੇ ਕੰਮ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ, ਭਾਵੇਂ ਉਹ ਨਹਿਰਾਂ ਦਾ ਕੰਮ ਹੈ, ਭਾਵੇਂ ਉਹ ਕਿਸਾਨੀ ਨਾਲ ਜੁੜਿਆ ਹੋਇਆ ਹੈ, ਭਾਵੇਂ ਉਹ ਖੇਤੀ ਨਾਲ ਜੁੜਿਆ ਹੋਇਆ ਜਾਂ ਫਿਰ ਹੋਰ ਵੀ ਆਮ ਭਾਈਚਾਰੇ ਲਈ, ਕਿਉਂਕਿ ਕਿਸਾਨੀ ਇੱਕ ਇਹੋ ਜਿਹਾ ਕਿੱਤਾ ਹੈ ਜੀ ਉਸ ਦੇ ਨਾਲ ਹਰ ਇੱਕ ਬੰਦਾ ਜੁੜਿਆ ਹੋਇਆ ਹੈ, ਭਾਵੇਂ ਕੋਈ ਵੀ ਕੈਟਾਗਰੀ ਹੈ, ਭਾਵੇਂ ਗਰੀਬ ਹੈ, ਭਾਵੇਂ ਅਮੀਰ ਹੈ, ਭਾਵੇਂ ਕੋਈ ਬਿਜ਼ਨਸਮੈਨ ਹੈ, ਕੋਈ ਵੀ ਹੈ, ਕਿਸਾਨੀ ਇੱਕ ਇਹੋ ਜਿਹਾ ਕਿੱਤਾ ਹੈ ਜਿਸ ਦੇ ਨਾਲ ਹਰ ਇੱਕ ਬੰਦਾ ਜੁੜਿਆ ਹੋਇਆ ਹੈ। ਸੋ ਅਸੀਂ ਭਾਖੜਾ ਦੇ ਉੱਤੇ ਖੜੇ ਸੀ, ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ ਹੱਥ ਬੰਨ੍ਹ ਕੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਕਿਉਂਕਿ ਜਿਹੜੇ ਕੰਮ ਹੋ ਰਹੇ ਨੇ ਉਹਨਾਂ ਨੂੰ ਜ਼ਰੂਰ ਦਿਖਾਇਆ ਜਾਵੇ ਹਰ ਇੱਕ ਚੈਨਲ ਦੇ ਮਾਧਿਅਮ ਰਾਹੀਂ ਜਾਂ ਫਿਰ ਆਪਣੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਦਿਖਾਇਆ ਜਾਵੇ। ਸੋ ਭਰਾ, ਇਹ ਸਾਹਮਣੇ ਜਿਹੜਾ ਨੱਕਾ, ਇਹ ਕਿਹੜੀ ਨਹਿਰ ਹੈ ਤੇ ਕੀ ਉਹ ਹੈ? ਇਹ ਨਕਲੀ ਹੈ, ਬਾਅਦ ਚ ਕੁਛ ਵੀ ਨਹੀਂ। ਤੇ ਆਪਣਾ ਆਪਾਂ ਗੱਲ ਕਰਾਂਗੇ ਹਨਾ, ਇਹ ਕਿਹੜਾ ਨੱਕਾ ਤੇ ਕੀ ਸਿਸਟਮ ਹੁੰਦਾ ਇਹ?
ਸਰ ਇਹ ਇੱਕ ਨਾ ਸੈਕਸ਼ਨ ਦਿੱਦੜਾ ਕਰਮਗੜ੍ਹ 1, ਜਾਣੀ ਕਿ ਕਰਮਗੜ੍ਹ 1 ਇੱਕ ਕਹਿ ਸਕਦੇ ਹੋ ਵੀ ਇੱਕ, ਇਹ ਉਹ ਸਰ ਹੈਡ ਆ ਇਹ ਮੇਨ, ਜਿਹਦੇ ਵਿੱਚ ਪਾਸਿੰਗ ਪਾਣੀ 127 ਆ ਗਈ।
ਹੂੰ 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 ਹੂੰ।
ਠੀਕ ਹੈ।
ਪਰ ਚੱਲਦਾ ਹੈ ਨਹੀਂ ਇਹਦੇ ਵਿੱਚ ਵੀ।
ਮੰਨ ਕਹਿਣ ਦਾ ਆਉਣ ਵਾਲੇ ਸਮੇਂ 'ਚ ਇਹਨਾਂ ਤੇ ਜਿਹੜਾ ਪ੍ਰੋਸੈਸ ਆ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ, ਸਮੇਂ ਦੇ ਹਿਸਾਬ ਨਾਲ ਹਰ ਇੱਕ ਨਹਿਰ ਆ ਜਿਹੜੀ ਉਹ ਬਣਾਈ ਜਾ ਰਹੀ ਹੈ। ਸੋ ਇਹਨਾਂ ਨੂੰ ਵੀ ਸਭ ਨੂੰ ਚੱਲਦਾ ਕਰ ਦਿੱਤਾ ਜਾਵੇਗਾ।
ਇਹ ਘੱਟੋ ਘੱਟ ਸਰ 200 ਪਿੰਡ ਨੂੰ ਪਾਣੀ ਦੇ ਰਹੀ ਆ।
ਠੀਕ ਹੈ,
ਚਲੋ ਵੱਡੀ ਜਾਨੀ ਵੱਡੀ ਭਾਖੜਾ ਸਭ ਤੋਂ।
ਸੋ ਤੁਸੀਂ ਵੀਡੀਓ ਦੇਖੀ ਜੀ ਤੇ ਤੁਸੀਂ ਸ਼ੇਅਰ ਕੀਤੀ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨਾ ਭਰਾਵਾਂ ਨੇ ਇਹ ਵੀਡੀਓ ਦੇਖੀ ਆ ਉਹ ਹਰ ਇੱਕ ਮੋਬਾਈਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਾਨਕ ਜੀ ਹਰ ਇੱਕ ਪਰਿਵਾਰ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਣ ਤੇ ਹਰ ਇੱਕ ਪਰਿਵਾਰ ਨੂੰ ਖੁਸ਼ੀਆਂ ਦੇਵਣ। ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।